ਜਿਨ੍ਹਾਂ ਦਾ ਬੀਪੀ ਲੋ ਹੁੰਦਾ ਹੈ, ਜਿਨ੍ਹਾਂ ਦੀ ਧੜਕਣ ਲੋ ਹੋ ਜਾਂਦੀ ਹੈ, ਯਾਨੀ ਕਿ ਦਿਲ ਦੀ ਹਾਰਟ ਰੇਟ ਹੈਗੀ ਹੈ ਜਿਹੜੀ ਘਟ ਜਾਂਦੀ ਹੈ, ਉਹਦੇ ਵਾਸਤੇ ਅਸੀਂ ਕੀ ਕਰ ਸਕਦੇ ਹਾਂ?
ਮੰਨ ਲਓ ਹਾਰਟ 60% ਕੰਮ ਕਰ ਰਿਹਾ, ਜਦੋਂ ਉਹਦਾ EF ਘਟਦਾ ਘਟਦਾ ਫਰੂਕੀ ਸਾਹਿਬ 20 ਤੇ ਆ ਜਾਂਦਾ ਜਾਂ 25 ਤੇ ਆ ਜਾਂਦਾ, 18 ਤੇ ਚਲੇ ਜਾਂਦਾ, ਇਰੈਕਸ਼ਨ ਫਰੈਕਸ਼ਨ ਜਿਹਨੂੰ ਕਹਿ ਦਿੰਦੇ ਆ, ਤੇ ਫਿਰ ਬੀਪੀ ਲੋ ਹੋਣਾ ਸ਼ੁਰੂ ਹੋ ਜਾਂਦਾ।
ਮੇਰੇ ਇੱਕ ਤਾਂ ਛਾਤੀ ਭਾਰੀ ਸੀ ਇਧਰੋਂ।
ਅੱਛਾ ਜੀ।
ਹਾਰਟ ਵਾਲੇ ਪਾਸਿਓਂ ਘਬਰਾਹਟ ਉੱਠਦੀ ਸੀ, ਪਸੀਨਾ ਆਉਂਦਾ ਸੀ।
ਅੱਛਾ ਜੀ।
ਮੈਂ ਦੂਜੀ ਦਫਾ ਆਇਆ।
ਅੱਛਾ ਜੀ।
20 ਕੁ ਦਿਨ ਦੀ ਦਵਾਈ ਮੈਂ ਚੇਂਜ ਕੀਤੀ ਕਿ ਤਕਰੀਬਨ 20% ਫਰਕ ਮੈਨੂੰ ਪੈ ਚੁੱਕਾ ਹੈ। ਜੋ ਬੀਪੀ ਦੀ, ਮੇਰਾ ਬੀਪੀ ਵੱਧ ਜਾਂਦਾ ਸੀ ਨਾਲ ਹੀ ਜ਼ਿਆਦਾ। ਰੋਜ਼ ਤੋਂ ਮਤਲਬ ਪੱਕੀ ਗੋਲੀ ਲੱਗੀ ਸੀ ਮੈਨੂੰ ਤਕਰੀਬਨ।
ਅੱਛਾ, ਕਿੰਨੇ ਟਾਈਮ ਤੋਂ ਖਾ ਰਹੇ ਸੀ ਤੁਸੀਂ?
ਮੈਨੂੰ ਤਕਰੀਬਨ ਹੋ ਗਏ 3-4 ਸਾਲ ਤੋਂ।
ਕਿੰਨਾ ਬੀਪੀ ਸੀ ਤੁਹਾਡਾ?
ਬੀਪੀ ਮੇਰਾ ਵੱਧ ਜਾਂਦਾ 70 80 ਤੱਕ ਜਾ ਵੜਦਾ ਸੀ।
ਤੇ ਹੁਣ ਜੀ?
ਹੁਣ ਤਾਂ ਨਹੀਂ, ਹੁਣ ਨਾਰਮਲ ਰਹਿੰਦਾ।
ਹੁਣ ਹਾਰਟ ਦਾ ਕੀ ਹਾਲ ਹੈ, ਦਿਲ ਦਾ ਕੀ ਹਾਲ ਹੈ?
ਠੀਕ ਹੈ, ਠੀਕ ਹੈ ਜੀ।
ਦਿਲ ਮਤਲਬ ਕੋਈ ਭਾਰੀਪਨ ਜਿਹੜਾ ਤੁਹਾਡਾ ਹੈਗਾ?
ਹੁਣ ਹੌਲਾ ਜੀ, ਠੀਕ ਹੈ, ਸੈੱਟ ਆ ਕੰਮ ਜੀ।